ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਹੀ ਠੀਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਆਪਾਂ ਆਪਦੇ ਪੈਰਾਂ ਦੀਆਂ ਅੱਡੀਆਂ ਦੇ ਲਈ ਕਰੀਮ, ਜਿਹੜੀਆਂ ਸਰਦੀਆਂ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਫਟ ਜਾਂਦੀਆਂ ਤੇ ਜਦੋਂ ਸਰਦੀਆਂ ਆ ਜਾਣ ਉਸ ਟਾਈਮ ਤਾਂ ਖੁਸ਼ਕੀ ਇੰਨੀ ਕੁ ਆ ਜਾਂਦੀ ਆ ਆਪਣੇ ਬਾਡੀ ਦੇ ਉੱਪਰ ਵੀ ਸਕਿਨ ਬਹੁਤ ਜ਼ਿਆਦਾ ਕੱਟ ਫਟ ਜਾਂਦੀ ਆ ਤੇ ਆਪਾਂ ਫੇਸ ਦਾ ਆਪਦੇ ਦਾ ਧਿਆਨ ਰੱਖਣਾ ਸਟਾਰਟ ਕਰ ਦਿੰਦੇ ਹਾਂ, ਆਪਦੇ ਹੱਥਾਂ ਦਾ ਧਿਆਨ ਵੀ ਆਪਾਂ ਰੱਖ ਲੈਂਦੇ ਹਾਂ, ਪਰ ਪੈਰਾਂ ਨੂੰ ਕਈ ਵਾਰੀ ਆਪਾਂ ਅਵੋਇਡ ਕਰ ਦਿੰਦੇ ਹਾਂ, ਪੈਰਾਂ ਦਾ ਆਪਾਂ ਧਿਆਨ ਇੰਨਾ ਨਹੀਂ ਰੱਖਦੇਗੇ। ਤੇ ਵੈਸੇ ਵੀ ਪੈ ਪੈਰਾਂ ਦਾ ਧਿਆਨ ਰੱਖਣਾ ਵੈਸੇ ਵੀ ਆਪਣੇ ਲਈ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਪੈ ਸਾਰੀ ਬਾਡੀ ਦਾ ਜਿਹੜਾ ਭਾਰ ਆ ਉਹ ਆਪਣੇ ਪੈਰਾਂ ਦੇ ਉੱਤੇ ਤਾਂ ਆਉਂਦਾ ਹੁੰਦਾ, ਪਰ ਆਪਾਂ ਫਿਰ ਵੀ ਕਈ ਵਾਰ ਧਿਆਨ ਨਹੀਂ ਦਿੰਦੇਗੇ ਤੇ ਜੇ ਤੋਂ ਧਿਆਨ ਦਿੰਦੇ ਆ ਉਦੋਂ ਵੀ ਥੋੜ੍ਹਾ ਜਿਹਾ ਆਪਣੇ ਜਿਹੜਾ ਪੈਰਾਂ ਦੀਆਂ ਅੱਡੀਆਂ ਉਹ ਬਹੁਤ ਜ਼ਿਆਦਾ ਕੱਟ ਫਟ ਜੇ ਜਾਂਦੀਆਂ। ਇਹ ਜਿਹੜੇ ਪੈਰਾਂ ਦੀਆਂ ਅੱਡੀਆਂ ਦਾ ਖਰਾਬ ਹੋਣਾ, ਇਹ ਨਾ ਬਹੁਤ ਜ਼ਿਆਦਾ ਕਾਰਨ ਹੁੰਦੇ ਇਹਨਾਂ ਦੇ ਪੈਰਾਂ ਦੀਆਂ ਅੱਡੀਆਂ ਦੇ ਖਰਾਬ ਹੋਣ ਦੇ। ਜਾਂ ਤਾਂ ਆਪਾਂ ਬਹੁਤ ਜ਼ਿਆਦਾ ਧੂੜ ਮਿੱਟੀ ਦੇ ਵਿੱਚ ਜਾਂਦੇ ਹਾਂ, ਉਹਦੇ ਨਾਲ ਤੁਰਨ ਫਿਰਨ ਨਾਲ ਵੀ ਆਪਣੇ ਪੈਰਾਂ ਦੀਆਂ ਅੱਡੀਆਂ ਖਰਾਬ ਹੁੰਦੀਆਂ, ਜਾਂ ਆਪਾਂ ਗਿੱਲੇ ਨੰਗੇ ਪੈਰੀਂ ਆਪਾਂ ਫਰਸ਼ ਦੇ ਉੱਪਰ ਚੱਲਦੇ ਫਿਰਦੇ ਹਾਂ, ਉਹਦੇ ਨਾਲ ਵੀ ਆਪਣੇ ਪੈਰਾਂ ਦੀਆਂ ਅੱਡੀਆਂ ਬਹੁਤ ਜ਼ਿਆਦਾ ਖਰਾਬ ਹੋ ਜਾਂਦੀਆਂ। ਜਾਂ ਸਰਦੀਆਂ ਵਿੱਚ ਆ ਕੇ ਆਪਾਂ ਪਾਣੀ ਨਹੀਂ ਪੀਂਦੇ ਗੇ, ਜਦੋਂ ਵੀ ਜਦੋਂ ਕਿ ਆਪਾਂ ਨੂੰ ਪਾਣੀ ਪੀਣਾ ਬਹੁਤ ਜ਼ਰੂਰੀ ਹੁੰਦਾ। ਪਿਛਲੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਇਹੀ ਕਿਹਾ ਸੀ ਪਾਣੀ ਪੀਆ ਕਰੋ, ਤੇ ਪਾਣੀ ਨਹੀਂ ਪੀਂਦੇ ਉਹਦੇ ਨਾਲ ਆਪਣੀਆਂ ਆਪਣਾ ਸਕਿਨ ਵੀ ਵੀ ਆਪਣੀ ਸਕਿਨ ਡਰਾਈ ਹੋਣ ਲੱਗ ਜਾਂਦੀ ਹੈ ਤੇ ਅੱਡੀ ਪੈਂਦਾ, ਪੈਰਾਂ ਤੇ ਵੀ ਅਸਰ ਪੈਂਦਾ ਹੀ ਪੈਂਦਾ ਤੇ ਅੱਡੀਆਂ ਵੀ ਖਰਾਬ ਹੋਣੀਆਂ ਉਹਦੇ ਨਾਲ ਵੀ ਸ਼ੁਰੂ ਹੋ ਜਾਂਦੀਆਂ। ਜਾਂ ਆਪਾਂ ਨੂੰ ਡਾਇਬੀਟਿਸ ਹੁੰਦੀ ਹੈ ਉਹਦੇ ਨਾਲ ਵੀ ਇਹ ਚੀਜ਼ ਹੁੰਦੀ ਹੈ। ਜਿਹੜੇ ਡਾਇ ਉਹਨਾਂ ਨੂੰ ਤਾਂ ਕੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਕਿਉਂਕਿ ਡਾਇਬੀਟਿਸ ਵਾਲਿਆਂ ਦੀ ਜੇ ਇੱਕ ਵਾਰੀ ਅੱਡੀਆਂ ਫਟ ਜਾਣ ਜਾਂ ਇੱਕ ਵਾਰੀ ਜੇ ਹੋਰ ਵੀ ਕਿਤੇ ਉਹਨਾਂ ਦੇ ਸੱਟ ਵਗੈਰਾ ਲੱਗ ਜੇ, ਉਹਨਾਂ ਨੂੰ ਸੱਟ ਨੂੰ ਨਾ ਹੀਲ ਕਰਨਾ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਛੇਤੀ ਇਹ ਡਾਇਬੀਟਿਸ ਵਾਲਿਆਂ ਦੀ ਜਿਹੜੀ ਵੀ ਸੱਟ ਵਗੈਰਾ ਹੁੰਦੀ ਆ ਉਹ ਬਹੁਤ ਜਲਦੀ ਹੀਲ ਨਹੀਂ ਹੁੰਦੀ। ਜੇ ਆਪਾਂ ਚਾਹੁੰਦੇ ਹਾਂ ਵੀ ਆਪਾਂ ਆਪਦੀਆਂ ਅੱਡੀਆਂ ਨੂੰ ਸਹੀ ਕਰਕੇ ਰੱਖੀਏ ਨਾ, ਆਪਣੀਆਂ ਅੱਡੀਆਂ ਬਹੁਤ ਜ਼ਿਆਦਾ ਕਟਣ ਫਟਣ ਨਾ, ਤਾਂ ਆਪਾਂ ਬਣਾਵਾਂਗੇ ਅੱਜ ਇਹੋ ਜਿਹੀ ਕਰੀਮ ਜਿਹੜੀਆਂ ਅੱਡੀਆਂ ਉਹਨਾਂ ਨੂੰ ਸਹੀ ਕਰੂਗੀ। ਇਸ ਤੋਂ ਪਹਿਲਾਂ ਮੇਰੀ ਵੀਡੀਓ ਨੂੰ ਪਲੀਜ਼ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਬਟਨ ਨੂੰ ਵੀ ਕਲਿੱਕ ਕਰੋ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਚਲੋ ਫਿਰ ਬਣਾਉਣੇ ਆ ਆਪਾਂ ਆਪਣੇ ਅੱਡੀਆਂ ਦੇ ਲਈ ਕਰੀਮ। ਸਭ ਤੋਂ ਪਹਿਲਾਂ ਲਵਾਂਗੇ ਆਪਾਂ ਇੱਕ ਚਮਚ ਸਰੋਂ ਦਾ ਤੇਲ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਪਾਵਾਂਗੇ ਆਪਾਂ ਟੂਥਪੇਸਟ। ਤੁਸੀਂ ਕੋਲਗੇਟ ਵੀ ਲੈ ਸਕਦੇ ਹੋ, ਜੇ ਤੁਹਾਡੇ ਕੋਲ ਕੋਲਗੇਟ ਨਹੀਂ ਹੈਗਾ ਤਾਂ ਤੁਸੀਂ ਮੇਰੇ ਵਾਂਗੂ ਹਿਮਾਲਿਆ ਦਾ ਵੀ ਲੈ ਸਕਦੇ ਹੋ। ਹੋਣਾ ਵਾਈਟ ਚਾਹੀਦਾ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ, ਇਹਦੇ ਵਿੱਚ ਪਾਵਾਂਗੇ ਆਪਾਂ ਟੂਥਪੇਸਟ। ਪਹਿਲਾਂ ਲਵਾਂਗੇ ਆਪਾਂ ਐਲੋਵੇਰਾ ਜੈਲ। ਮੈਂ ਇੱਕ ਚਮਚ ਐਲੋਵੇਰਾ, ਛੋਟਾ ਸਪੂਨ ਹੈ ਇਹ, ਇੱਕ ਚਮਚ ਐਲੋਵੇਰਾ ਜੈਲ ਲਈ ਆ। ਇਹਦੇ ਵਿੱਚ ਐਡ ਕਰਾਂਗੇ ਆਪਾਂ ਗ੍ਰੈਸਲਿਨ, ਇੱਕ ਚਮਚ ਹੀ ਆਪਾਂ ਗ੍ਰੈਸਲਿਨ ਐਡ ਕਰਾਂਗੇ। ਇੱਕ ਚਮਚ ਗ੍ਰੈਸਲਿਨ ਐਡ ਕਰਾਂਗੇ ਆਪਾਂ। ਪੇਸਟ ਜਿਹੜਾ ਵਾਈਟ ਵਾਲਾ ਹੁੰਦਾ ਨਾ, ਇਹਦੇ ਵਿੱਚ ਕੋਈ ਇਹੋ ਜਿਹੇ ਇੰਗਰੀਡੀਐਂਟ ਪਾਏ ਹੋਣ, ਇਹੋ ਜਿਹੇ ਇੰਗਰੀਡੀਐਂਟ ਹੁੰਦੇ ਆ ਜਿਹੜੇ ਵੀ ਆਪਣੇ ਜਿਹੜੇ ਵੀ ਆਪਣਾ ਅੱਡੀਆਂ ਨੂੰ ਹੀਲ ਕਰਨ ਦੇ ਵਿੱਚ ਨਾ ਬਹੁਤ ਜ਼ਿਆਦਾ ਕਾਰਗਰ ਹੁੰਦੀ ਆ ਤੇ ਇਹ ਬਹੁਤ ਜਲਦੀ ਆਪਣੇ ਅੱਡੀਆਂ ਨੂੰ ਨਾ ਹੀਲ ਕਰਦੀ ਹੈ ਜਿਹੜੇ ਇਹ ਟੂਥ ਪੇਸਟ ਹੁੰਦਾ ਵਾਈਟ ਵਾਲਾ। ਤੇ ਇਹਦੇ ਵਿੱਚ ਪਾਇਆ ਜਿਹੜਾ ਐਲੋਵੇਰਾ ਜੈਲ ਪਾਇਆ, ਐਲੋਵੇਰਾ ਜੈਲ ਤਾਂ ਆਪਣੀ ਸਕਿਨ ਨੂੰ ਹੀਲ ਕਰਨ ਦਾ ਕੰਮ ਕਰਦਾ ਹੀ ਕਰਦਾ, ਤੇ ਜਿਹੜੀ ਵੈਸਲੀਨ ਆ ਇਹ ਆਪਾਂ ਨੂੰ ਮੋਇਸਚਰਾਈਜ਼ਰ ਦਿੰਦੀ ਆ। ਤੇ ਇਸ ਤੋਂ ਬਾਅਦ ਲਵਾਂਗੇ ਆਪਾਂ ਵੈਸਲੀਨ।
ਚਮਚੇ ਦੇ ਵਿੱਚ ਲਾਵਾਂਗੇ, ਛੋਟਾ ਅੱਧਾ ਚਮਚਾ ਲਾਵਾਂਗੇ ਇਹਦੇ ਵਿੱਚ ਆਪਾਂ ਵੈਸਲੀਨ। ਇਹਨੂੰ ਕਰਾਂਗੇ ਆਪਾਂ ਮਿਕਸ। ਇਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ। ਜਿਹੜੀ ਟੂਥਪੇਸਟ ਹੁੰਦੀ ਹੈ ਨਾ ਵਾਈਟ ਵਾਲੀ, ਇਹ ਆਪਣੀਆਂ ਜਿਹੜੀਆਂ ਅੱਡੀਆਂ ਨੂੰ, ਇਹਦੇ ਵਿੱਚ ਕਾਫੀ ਜ਼ਿਆਦਾ ਇਹੋ ਜਿਹੇ ਇੰਗਰੀਡੀਐਂਟ ਪਾਏ ਹੁੰਦੇ ਜਿਹਦੇ ਨਾਲ ਇਹ ਅੱਡੀਆਂ ਜਿਹੜੀਆਂ ਆਪਣੀਆਂ ਉਹ ਬਹੁਤ ਜਲਦੀ ਹੀਲ ਹੁੰਦੀਆਂ। ਤੇ ਐਲੋਵੇਰਾ ਜੈਲ ਆ ਜਿਹੜੀ, ਇਹ ਆਪਣੀ ਜਿਹੜੀ ਕਈ ਵਾਰ ਸਕਿਨ ਜਿਹੜੀ ਕੱਟ ਫਟ ਜਾਂਦੀ ਹੈ ਤਾਂ ਐਲੋਵੇਰਾ ਜੈਲ ਇਹਨੂੰ ਬਹੁਤ ਜਲਦੀ ਹੀਲ ਕਰਦੀ ਹੈ। ਵੈਸਲੀਨ ਜਿਹੜੀ ਹੈਗੀ ਇਹ ਆਪਾਂ ਨੂੰ ਨਰਿਸ਼ਿੰਗ ਦਿੰਦੀ ਹੈ ਆਪਣੀ ਬਾਡੀ ਨੂੰ, ਮੋਇਸਚਰਾਈਜ਼ ਕਰਦੀ ਹੈ ਆਪਣੀ ਬਾਡੀ ਨੂੰ, ਸਮੂਥਿੰਗ ਸਮੂਥ ਕਰਦੀ ਹੈ ਆਪਣੀ ਬਾਡੀ ਨੂੰ, ਤੇ ਗ੍ਰੈਸਲੀਨ ਵੀ ਆਪਣੀ ਬਾਡੀ ਨੂੰ ਸਮੂਥ ਕਰਨ ਦਾ ਕੰਮ ਕਰਦੀ ਆ। ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਬਣ ਜੂਗੀ ਇਹ ਕਰੀਮ। ਤੇ ਇਸ ਤੋਂ ਬਾਅਦ ਖਾਲੀ ਡੱਬੀ ਦੇ ਵਿੱਚ ਤੁਸੀਂ ਇਹਨੂੰ ਰੱਖ ਲੈਣਾ ਬਣਾ ਕੇ। ਕਈਆਂ ਨੂੰ ਕੁਛ ਹੁੰਦਾ ਵੀ ਇਹ ਖਰਾਬ ਇਹ ਖਰਾਬ ਨਾ ਹੋ ਜਾਏ, ਨਹੀਂ, ਇਹ ਖਰਾਬ ਵੀ ਨਹੀਂ ਹੁੰਦੀ ਗੀ। ਇਹ ਲੰਮੇ ਟਾਈਮ ਤੱਕ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਇਹਨੂੰ ਬਣਾ ਕੇ ਰੱਖ ਸਕਦੇ ਹੋ। ਤੇ ਤੇ ਇਹਨੂੰ ਯੂਜ਼ ਕਿਵੇਂ ਕਰਨਾ, ਇਹਨੂੰ ਟੱਬ ਦੇ ਵਿੱਚ ਵਾਰਮ ਵਾਟਰ ਲੈ ਲੈਣਾ ਤੇ ਉਸ ਤੋਂ ਬਾਅਦ ਇੱਕ ਘੰਟਾ ਉਹਦੇ ਵਿੱਚ ਸ਼ੈਂਪੂ ਪਾ ਲੈਣਾ ਤੇ ਥੋੜਾ ਜਿਹਾ ਉਹਦੇ ਵਿੱਚ ਤੁਸੀਂ ਫਟਕੜੀ ਵੀ ਯੂਜ਼ ਕਰ ਸਕਦੇ ਹੋ, ਫਟਕੜੀ ਪਾ ਸਕਦੇ ਹੋ ਉਹਦੇ ਵਿੱਚ। ਤੇ ਜੇ ਫਟਕੜੀ ਨਹੀਂ ਹੈਗੀ ਤਾਂ ਫਿਰ ਉਹਨੂੰ ਅਵੋਇਡ ਵੀ ਕਰ ਸਕਦੇ ਹੋ। ਤੇ ਜਿਹੜੇ ਪੈਰ ਆ, ਪੈਰਾਂ ਨੂੰ ਡਿਪ ਕਰਕੇ ਰੱਖ ਲੈਣਾ ਦੋ। ਉਸ ਤੋਂ ਬਾਅਦ ਜਦੋਂ ਅੱਡੀਆਂ ਥੋੜੀਆਂ ਸੌਫਟ ਹੋ ਗਈਆਂ, ਫਿਰ ਉਹਨੂੰ ਤੁਸੀਂ ਪਿਊਮਿਕ ਸਟੋਨ ਨਾਲ ਉਹਨੂੰ ਤੁਸੀਂ ਉਸ ਤੋਂ ਬਾਅਦ ਇਹਨੂੰ ਕਲੀਨ ਕਰ ਲੈਣਾ, ਉਹਦੀ ਜਿਹੜੀ ਜਿਹੜੀ ਇਹ ਹੁੰਦੀ ਆ ਸਕਿਨ ਹੁੰਦੀ ਆ ਉਹ ਰਿਮੂਵ ਹੋ ਜੇ। ਤੇ ਫਿਰ ਉਸ ਤੋਂ ਬਾਅਦ ਤੁਸੀਂ ਆਪਦੇ ਪੈਰਾਂ ਨੂੰ, ਪੈਰਾਂ ਦੀਆਂ ਅੱਡੀਆਂ ਦੇ ਉੱਪਰ ਇਹ ਕਰੀਮ ਯੂਜ਼ ਕਰਨੀ ਆ। ਤੇ ਉਹਨੂੰ ਪੈਣ ਲੱਗੇ ਨੂੰ ਤੁਸੀਂ ਇਹਨੂੰ ਯੂਜ਼ ਕਰਨਾ, ਇਹਨੂੰ ਕਰੀਮ ਨੂੰ ਲਾ ਕੇ ਤੇ ਉੱਪਰੋਂ ਇਹਨੂੰ ਸੌਕਸ ਵਗੈਰਾ ਇਹਨੂੰ ਪਾ ਲਓ। ਸੌਕਸ ਵਗੈਰਾ ਪਾ ਕੇ ਤੇ ਫਿਰ ਵੀ ਸੁਬਾਹ ਜੇ ਤੁਸੀਂ ਤੁਹਾਨੂੰ ਲੱਗਦਾ ਵੀ ਸੌਕਸ ਮੇਰੀਆਂ ਖਰਾਬ ਹੋ ਜਾਣਗੀਆਂ, ਜਰਾਬਾਂ ਖਰਾਬ ਹੋ ਜਾਣਗੀਆਂ, ਤਾਂ ਉਹਨੂੰ ਵਾਸ਼ ਵੀ ਆਪਾਂ ਕਰ ਸਕਦੇ ਹਾਂ। ਜੇ ਤੁਸੀਂ ਨਹੀਂ ਨਵੀਆਂ ਕੋਈ ਹੋਰ ਸੌਕਸ ਤਾਂ ਪੁਰਾਣੀਆਂ ਕੋਈ ਆਪਦੀਆਂ ਤੁਸੀਂ ਸੌਕਸ ਲੈ ਸਕਦੇ ਹੋ। ਤੇ ਦਿਨੇ ਵੀ ਆਪਾਂ ਸਰਦੀਆਂ ਦੇ ਵਿੱਚ ਤਾਂ ਆਪਾਂ ਸੌਕਸ ਵਗੈਰਾ ਪਾ ਕੇ ਰੱਖਦੇ ਹਾਂ, ਸ਼ੂ ਵਗੈਰਾ ਪਾ ਕੇ ਰੱਖਦੇ ਹਾਂ, ਤਾਂ ਤੁਸੀਂ ਉਸ ਟਾਈਮ ਵੀ ਇਹਨੂੰ ਦਿਨੇ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਜੇ ਆਪਣੀ ਅੱਡੀਆਂ ਵੀ ਥੋੜ੍ਹੀਆਂ ਮੋਟੀਆਂ ਖਰਾਬ ਹੈਗੀਆਂ, ਫਿਰ ਤਾਂ ਇਹ ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਡੀਆਂ ਜਿਹੜੀ ਅੱਡੀਆਂ ਇਹਨਾਂ ਨੂੰ ਬਿਲਕੁਲ ਸਹੀ ਕਰ ਦੂਗੀ। ਤੇ ਜੇ ਥੋੜ੍ਹੀਆਂ ਜ਼ਿਆਦਾ ਖਰਾਬ ਹੈਗੀਆਂ, ਫਿਰ ਥੋੜ੍ਹਾ ਟਾਈਮ ਲੱਗੂਗਾ, ਕਿਉਂਕਿ ਇਹਨੂੰ ਫਿਰ ਰੈਗੂਲਰ ਹੀ ਤੁਹਾਨੂੰ ਯੂਜ਼ ਕਰਨਾ ਪੈਣਾ, ਇਹਨੂੰ ਸਕਿਪ ਨਹੀਂ ਵਿੱਚ ਦੀ ਕਰਨਾ ਗਾ, ਇਹਨੂੰ ਰੈਗੂਲਰ ਹੀ ਯੂਜ਼ ਕਰਨਾ ਪੈਣਾ। ਤੇ ਨਾਲ ਨਾਲ ਤੁਸੀਂ ਆਪਦੀ ਡਾਈਟ ਦਾ ਵੀ ਧਿਆਨ ਰੱਖੋ ਤੇ ਆਪਣਾ ਪਾਣੀ ਵੀ ਪ੍ਰੋਪਰ ਪੀਓ ਤਾਂ ਕਿ ਆਪਣੀ ਬਾਡੀ ਹਾਈ ਡੀਹਾਈਡਰੇਟ ਨਾ ਹੋਵੇ। ਤੁਹਾਨੂੰ ਮੇਰੀ ਵੀਡੀਓ ਪਸੰਦ ਆਵੇ ਨਾ, ਪਲੀਜ਼ ਮੈਨੂੰ ਲਾਈਕ ਜ਼ਰੂਰ ਕਰੋ, ਸਬਸਕ੍ਰਾਈਬ ਵੀ ਜ਼ਰੂਰ ਕਰੋ। ਤੇ ਫਿਰ ਮਿਲਦੇ ਹਾਂ ਚਲੋ ਫਿਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।